ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Sidhu Moosewala ਦੇ ਜਿੰਨੇ ਵੀ ਫੈਨ ਨੇ, ਉਹਨਾਂ ਲਈ ਇੱਕ ਖੁਸ਼ਖਬਰੀ ਹੈ। ਖੁਸ਼ਖਬਰੀ ਇਹ ਕਿ ਸਿੱਧੂ ਮੂਸੇਵਾਲੇ ਦਾ ਇੱਕ ਨਵਾਂ ਟਰੈਕ ਰਿਲੀਜ਼ ਹੋਣ ਵਾਲਾ, ਇੱਕ ਨਵਾਂ ਗੀਤ ਆਉਣ ਵਾਲਾ ਹੈ ਔਰ ਇਹ ਗਾਣਾ ਹਾਲੀਵੁੱਡ ਦੇ ਸਿੰਗਰ Steel Banglez ਦੇ ਨਾਲ ਜਿਹੜਾ ਇੱਕ ਨਵਾਂ ਗਾਣਾ ਸਿੱਧੂ ਮੂਸੇਵਾਲੇ ਦਾ ਆਉਣ ਵਾਲਾ ਹੈ ਔਰ ਗਾਣੇ ਦਾ ਨਾਮ ਹੈ ਅਟੈਚ। ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਸਿੱਧੂ ਮੂਸੇਵਾਲੇ ਦਾ ਵੀ ਹਾਲੀਵੁੱਡ 'ਚ ਇੱਕ ਹੋਰ ਗਾਣਾ ਰਿਲੀਜ਼ ਹੋ ਚੁੱਕਾ ਹੈ ਜੋ ਕਿ ਸਟੈਫ ਲੰਡਨ ਦੇ ਨਾਲ ਸੀ, ਤੇ ਹੁਣ ਇੱਕ ਹੋਰ ਗਾਣਾ ਜੋ ਹਾਲੀਵੁੱਡ ਦੇ ਸਿੰਗਰ Steel Banglez ਦੇ ਨਾਲ ਆਉਣ ਵਾਲਾ ਹੈ ਔਰ ਕਿਹਨੂੰ ਕਿਹਨੂੰ ਇੰਤਜ਼ਾਰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਤੁਹਾਨੂੰ ਇਹ ਦੱਸ ਦਈਏ ਕਿ Steel Banglez ਨੇ ਇਹ ਜਿਹੜਾ ਪੋਸਟਰ ਸ਼ੇਅਰ ਕੀਤਾ, ਫਸਟ ਲੁੱਕ ਜਿਹੜੀ ਸ਼ੇਅਰ ਕੀਤੀ ਔਰ ਕੈਪਸ਼ਨ ਦੇ ਵਿੱਚ ਲਿਖਿਆ ਹੋਇਆ ਰੈਡੀ। ਸੋ ਇਸ ਤੋਂ ਅੰਦਾਜ਼ਾ ਇਹ ਲਗਾਇਆ ਜਾ ਸਕਦਾ ਹੈ ਕਿ ਬਹੁਤ ਜਲਦ ਸਿੱਧੂ ਮੂਸੇਵਾਲੇ ਦਾ ਇਹ ਗਾਣਾ ਜਿਹੜਾ ਰਿਲੀਜ਼ ਹੋਣ ਵਾਲਾ ਹੈ, ਗਾਣੇ ਦਾ ਨਾਮ ਹੈ ਅਟੈਚ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ, ਸਾਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਸਿੱਧੂ ਦੀ ਮੌਤ ਤੋਂ ਬਾਅਦ ਕਈ ਗਾਣੇ ਜਿਹੜੇ ਰਿਲੀਜ਼ ਹੋਏ ਨੇ ਔਰ ਸਾਰੇ ਹੀ ਗਾਣੇ ਦਰਸ਼ਕਾਂ ਨੇ ਪਸੰਦ ਕੀਤੇ ਨੇ, ਭਰਪੂਰ ਪਿਆਰ ਮਿਲਿਆ ਔਰ ਹੁਣ ਇੱਕ ਵਾਰ ਫਿਰ ਸਿੱਧੂ ਦੇ ਫੈਨਸ ਨੂੰ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਇਸ ਗਾਣੇ ਦਾ। ਸੋ ਤੁਹਾਨੂੰ ਕਿੰਨਾ ਕੁ ਇੰਤਜ਼ਾਰ ਇਸ ਗਾਣੇ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Sidhu Moosewala ਦੇ ਜਿੰਨੇ ਵੀ ਫੈਨ ਨੇ, ਉਹਨਾਂ ਲਈ ਇੱਕ ਖੁਸ਼ਖਬਰੀ ਹੈ। ਖੁਸ਼ਖਬਰੀ ਇਹ ਕਿ ਸਿੱਧੂ ਮੂਸੇਵਾਲੇ ਦਾ ਇੱਕ ਨਵਾਂ ਟਰੈਕ ਰਿਲੀਜ਼ ਹੋਣ ਵਾਲਾ, ਇੱਕ ਨਵਾਂ ਗੀਤ ਆਉਣ ਵਾਲਾ ਹੈ ਔਰ ਇਹ ਗਾਣਾ ਹਾਲੀਵੁੱਡ ਦੇ ਸਿੰਗਰ Steel Banglez ਦੇ ਨਾਲ ਜਿਹੜਾ ਇੱਕ ਨਵਾਂ ਗਾਣਾ ਸਿੱਧੂ ਮੂਸੇਵਾਲੇ ਦਾ ਆਉਣ ਵਾਲਾ ਹੈ ਔਰ ਗਾਣੇ ਦਾ ਨਾਮ ਹੈ ਅਟੈਚ। ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਸਿੱਧੂ ਮੂਸੇਵਾਲੇ ਦਾ ਵੀ ਹਾਲੀਵੁੱਡ 'ਚ ਇੱਕ ਹੋਰ ਗਾਣਾ ਰਿਲੀਜ਼ ਹੋ ਚੁੱਕਾ ਹੈ ਜੋ ਕਿ ਸਟੈਫ ਲੰਡਨ ਦੇ ਨਾਲ ਸੀ, ਤੇ ਹੁਣ ਇੱਕ ਹੋਰ ਗਾਣਾ ਜੋ ਹਾਲੀਵੁੱਡ ਦੇ ਸਿੰਗਰ Steel Banglez ਦੇ ਨਾਲ ਆਉਣ ਵਾਲਾ ਹੈ ਔਰ ਕਿਹਨੂੰ ਕਿਹਨੂੰ ਇੰਤਜ਼ਾਰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਤੁਹਾਨੂੰ ਇਹ ਦੱਸ ਦਈਏ ਕਿ Steel Banglez ਨੇ ਇਹ ਜਿਹੜਾ ਪੋਸਟਰ ਸ਼ੇਅਰ ਕੀਤਾ, ਫਸਟ ਲੁੱਕ ਜਿਹੜੀ ਸ਼ੇਅਰ ਕੀਤੀ ਔਰ ਕੈਪਸ਼ਨ ਦੇ ਵਿੱਚ ਲਿਖਿਆ ਹੋਇਆ ਰੈਡੀ। ਸੋ ਇਸ ਤੋਂ ਅੰਦਾਜ਼ਾ ਇਹ ਲਗਾਇਆ ਜਾ ਸਕਦਾ ਹੈ ਕਿ ਬਹੁਤ ਜਲਦ ਸਿੱਧੂ ਮੂਸੇਵਾਲੇ ਦਾ ਇਹ ਗਾਣਾ ਜਿਹੜਾ ਰਿਲੀਜ਼ ਹੋਣ ਵਾਲਾ ਹੈ, ਗਾਣੇ ਦਾ ਨਾਮ ਹੈ ਅਟੈਚ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ, ਸਾਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਸਿੱਧੂ ਦੀ ਮੌਤ ਤੋਂ ਬਾਅਦ ਕਈ ਗਾਣੇ ਜਿਹੜੇ ਰਿਲੀਜ਼ ਹੋਏ ਨੇ ਔਰ ਸਾਰੇ ਹੀ ਗਾਣੇ ਦਰਸ਼ਕਾਂ ਨੇ ਪਸੰਦ ਕੀਤੇ ਨੇ, ਭਰਪੂਰ ਪਿਆਰ ਮਿਲਿਆ ਔਰ ਹੁਣ ਇੱਕ ਵਾਰ ਫਿਰ ਸਿੱਧੂ ਦੇ ਫੈਨਸ ਨੂੰ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਇਸ ਗਾਣੇ ਦਾ। ਸੋ ਤੁਹਾਨੂੰ ਕਿੰਨਾ ਕੁ ਇੰਤਜ਼ਾਰ ਇਸ ਗਾਣੇ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Sidhu Moosewala ਦੇ ਜਿੰਨੇ ਵੀ ਫੈਨ ਨੇ, ਉਹਨਾਂ ਲਈ ਇੱਕ ਖੁਸ਼ਖਬਰੀ ਹੈ। ਖੁਸ਼ਖਬਰੀ ਇਹ ਕਿ ਸਿੱਧੂ ਮੂਸੇਵਾਲੇ ਦਾ ਇੱਕ ਨਵਾਂ ਟਰੈਕ ਰਿਲੀਜ਼ ਹੋਣ ਵਾਲਾ, ਇੱਕ ਨਵਾਂ ਗੀਤ ਆਉਣ ਵਾਲਾ ਹੈ ਔਰ ਇਹ ਗਾਣਾ ਹਾਲੀਵੁੱਡ ਦੇ ਸਿੰਗਰ Steel Banglez ਦੇ ਨਾਲ ਜਿਹੜਾ ਇੱਕ ਨਵਾਂ ਗਾਣਾ ਸਿੱਧੂ ਮੂਸੇਵਾਲੇ ਦਾ ਆਉਣ ਵਾਲਾ ਹੈ ਔਰ ਗਾਣੇ ਦਾ ਨਾਮ ਹੈ ਅਟੈਚ। ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਸਿੱਧੂ ਮੂਸੇਵਾਲੇ ਦਾ ਵੀ ਹਾਲੀਵੁੱਡ 'ਚ ਇੱਕ ਹੋਰ ਗਾਣਾ ਰਿਲੀਜ਼ ਹੋ ਚੁੱਕਾ ਹੈ ਜੋ ਕਿ ਸਟੈਫ ਲੰਡਨ ਦੇ ਨਾਲ ਸੀ, ਤੇ ਹੁਣ ਇੱਕ ਹੋਰ ਗਾਣਾ ਜੋ ਹਾਲੀਵੁੱਡ ਦੇ ਸਿੰਗਰ Steel Banglez ਦੇ ਨਾਲ ਆਉਣ ਵਾਲਾ ਹੈ ਔਰ ਕਿਹਨੂੰ ਕਿਹਨੂੰ ਇੰਤਜ਼ਾਰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਤੁਹਾਨੂੰ ਇਹ ਦੱਸ ਦਈਏ ਕਿ Steel Banglez ਨੇ ਇਹ ਜਿਹੜਾ ਪੋਸਟਰ ਸ਼ੇਅਰ ਕੀਤਾ, ਫਸਟ ਲੁੱਕ ਜਿਹੜੀ ਸ਼ੇਅਰ ਕੀਤੀ ਔਰ ਕੈਪਸ਼ਨ ਦੇ ਵਿੱਚ ਲਿਖਿਆ ਹੋਇਆ ਰੈਡੀ। ਸੋ ਇਸ ਤੋਂ ਅੰਦਾਜ਼ਾ ਇਹ ਲਗਾਇਆ ਜਾ ਸਕਦਾ ਹੈ ਕਿ ਬਹੁਤ ਜਲਦ ਸਿੱਧੂ ਮੂਸੇਵਾਲੇ ਦਾ ਇਹ ਗਾਣਾ ਜਿਹੜਾ ਰਿਲੀਜ਼ ਹੋਣ ਵਾਲਾ, ਗਾਣੇ ਦਾ ਨਾਮ ਹੈ ਅਟੈਚ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ, ਸਾਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਸਿੱਧੂ ਦੀ ਮੌਤ ਤੋਂ ਬਾਅਦ ਕਈ ਗਾਣੇ ਜਿਹੜੇ ਰਿਲੀਜ਼ ਹੋਏ ਨੇ ਔਰ ਸਾਰੇ ਹੀ ਗਾਣੇ ਦਰਸ਼ਕਾਂ ਨੇ ਪਸੰਦ ਕੀਤੇ ਨੇ, ਭਰਪੂਰ ਪਿਆਰ ਮਿਲਿਆ ਔਰ ਹੁਣ ਇੱਕ ਵਾਰ ਫਿਰ ਸਿੱਧੂ ਦੇ ਫੈਨਸ ਨੂੰ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਇਸ ਗਾਣੇ ਦਾ। ਸੋ ਤੁਹਾਨੂੰ ਕਿੰਨਾ ਕੁ ਇੰਤਜ਼ਾਰ ਇਸ ਗਾਣੇ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।